ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵਿੜੰਗ ਖੇੜਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਡੱਬਵਾਲੀ ਲੰਮੀ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਦਾ ਵਪਾਰ ਲਾਈਨ ਦਾ ਕੰਮ ਆ ਤੇ ਅਜੇ ਨਵਾਂ ਨਵਾਂ ਹੀ ਕੀਤਾ ਦੋਸਤੋ। ਪਸ਼ੂ ਚੰਗੇ ਹੁੰਦੇ ਆ ਬਾਈ ਜੀ ਹਰਾਂ ਕੋਲੇ ਤੇ ਭਾਅ ਬਹੁਤ ਜਾਇਜ਼ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੇ ਗਾਵਾਂ ਦਿਖਾਉਣੀਆਂ ਦੋਸਤੋ। ਸਾਰੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ। ਗੁਰਲਾਲ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਪੈਂਤੀ ਚੁਰੰਜਾ ਅੱਠ ਅਠਵੰਜਾ ਜੀ।
ਬਾਹਠ ਅੱਠ ਸੌ ਪੈਂਤੀ
ਚੁਰੰਜਾ ਅੱਠ ਅਠਵੰਜਾ ਜੀ।
ਚੁਰੰਜਾ ਅੱਠ ਸੌ ਅਠਵੰਜਾ।
ਹਾਂਜੀ।
ਤੇ ਬਾਈ ਜੀ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ। ਅੱਜ ਆਪਣੇ ਕੋਲੇ ਛੇ ਗਾਈਆਂ ਵਿਕਾਊ ਆ ਜੀ?
ਹਾਂਜੀ ਬਾਈ ਜੀ।
ਤੇ ਇਹਨਾਂ ਦੇ ਵਿੱਚੋਂ ਜਿਹੜੀ ਕੋਲੇ ਆਪਾਂ ਖੜੇ ਆ, ਇਹ ਕਿੰਨਵਾਂ ਸੂਆ ਸੂਈ ਆ ਜਾਂ ਸੂਣ ਵਾਲੀ ਆ?
ਇਹ ਬਾਈ ਇਹ ਗੱਭਣ ਆ, ਦਸ ਬਾਰਾਂ ਦਿਨ ਲੈਂਦੀ ਹੈ ਜੀ।
ਦਸ ਬਾਰਾਂ ਦਿਨ ਲੈਂਦੀ ਆ ਸੂਣ ਚ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਕੀ ਮਿਲਕ ਰਿਕਾਰਡ ਆ ਇਹਦਾ ਬਾਈ?
ਪੱਚੀ ਕਿਲੋ ਦਾ ਜੀ, ਪਲੂਣ ਦਾ ਜੀ।
ਪੱਚੀ ਕਿਲੋ।
ਹਾਂਜੀ।
ਠੀਕ ਹੈ। ਕਿੰਨੇ ਕਿੰਨੇ ਲੈਂਦੀ ਹੈ ਬਾਈ?
ਇਹ ਦਸ ਬਾਰਾਂ ਦਿਨ ਲੈ ਜੂਗੀ ਜੀ।
ਦਸ ਬਾਰਾਂ ਦਿਨ। ਲਓ ਵੀ ਸੱਜਣੋ, ਮੂੰਹ ਮੱਥਾ ਵੀ ਤੁਹਾਨੂੰ ਦਿਖਾਵਾਂਗੇ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਚੰਗੀ ਵਹਿੜ ਆ ਦੋਸਤੋ, ਦੂਜੇ ਸੂਏ ਲਈ ਤਿਆਰ ਆ ਤੇ ਅੱਠ ਦਸ ਦਿਨ ਬਾਈ ਕਹਿੰਦਾ ਵੀ ਸੂਣ ਚ ਬਾਕੀ ਆ। ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ, ਬਹੁਤ ਸ਼ਾਨਦਾਰ ਥਣ ਲੱਗਿਆ ਤੇ ਮਿਲਕ ਵੇਨ ਨੇ ਵੀ ਦੋਸਤੋ ਨਜ਼ਰ ਮਾਰ ਲਓ, ਚੰਗੀ ਮਿਲਕ ਵੇਨ ਆ। ਹਵਾਨੇ ਦੇ ਉੱਤੇ ਨਾੜਾਂ ਕਹਿਰੀਆਂ ਕਹਿਰੀਆਂ ਦਿਸੀ ਜਾਂਦੀਆਂ ਤੇ ਮੁੱਠੀ ਦੀ ਚੁਆਈ ਵਾਲਾ ਸੋਹਣਾ ਥਣ ਲੱਗਿਆ। ਪਿਛਲੇ ਪਾਸੋਂ ਹਵਾਨਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਇੱਕ ਪਾਸੇ ਥੋੜੀ ਜਿਹੀ ਭਲੂਣ ਆ ਤੇ ਪਰ ਢਿੱਲ ਚੰਗੀ ਆ, ਥਣ ਵੀ ਸੋਹਣਾ, ਸੇਮ ਸਾਈਜ਼ ਆ ਥਣਾਂ ਦਾ ਦੋਨਾਂ ਪਾਸਿਆਂ ਤੋਂ, ਦੇਖ ਸਕਦੇ ਹੋ ਤੁਸੀਂ। ਨਾੜਾਂ ਇੱਧਰ ਵੀ ਉਸੇ ਤਰ੍ਹਾਂ ਤੇ ਮਿਲਕ ਵੇਨ ਵੀ ਦਿਸ ਰਹੀ ਹੈ ਇੱਧਰ। ਕੱਦ ਕਾਠ ਠੀਕ ਆ ਦੋਸਤੋ, ਰਾਜੀ ਪਲੀ ਵੀ ਚੰਗੀ ਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਸੋਹਣੀ ਵਹਿੜ ਆ ਦੋਸਤੋ, ਬਾਕੀ ਆ ਕੇ ਤੁਸੀਂ ਨਿਰਖ ਪਰਖ ਕਰ ਲੈਣੀ ਆ। ਚਲੋ ਜੀ, ਦੂਜੇ ਸੂਏ ਲਈ ਤਿਆਰ ਆ ਦੋਸਤੋ।
ਹਾਂਜੀ ਬਾਈ ਜੀ, ਕੀ ਮੁੱਲ ਰੱਖਾਂਗੇ ਆਪਾਂ ਇਹਦਾ ਜੀ?
ਬਾਈ ਮੁੱਲ ਆਪਾਂ ਜਮਾਂ ਜਾਇਜ਼ ਜਾਇਜ਼ ਕਰਾਂਗੇ, ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ ਚੋਂ ਬਾਈ ਮਾਨਤਾਨ ਹੋ ਜਾਊਗਾ?
ਹਾਂ, ਮਾਨ ਤਾਨ ਫੁੱਲ ਕਰ ਦਿਆਂਗੇ ਬਾਈ ਜੀ।
ਠੀਕ ਹੈ ਜੀ। ਲਓ ਵੀ ਅੱਸੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇੱਕ ਐਚ ਐਫ ਵੈੜ ਆ ਹੋਰ, ਇਹਦੇ ਬਾਰੇ ਦੱਸਿਓ ਬਾਈ ਜੀ, ਕਿੰਨਵਾਂ ਸੂਆ ਹੈ?
ਇਹ ਵੀ ਦੂਜਾ ਸੂਆ ਹੀ ਹੈ ਜੀ।
ਦੂਜਾ ਸੂਆ।
ਹਾਂਜੀ।
ਤੇ ਇਹਦਾ ਕੀ ਮਿਲਕ ਰਿਕਾਰਡ ਆ ਬਾਈ ਜੀ?
ਬਈ ਮਾਲਕ ਨੇ ਦੱਸਿਆ ਚੌਵੀ ਪੱਚੀ ਕਿਲੋ।
ਠੀਕ ਹੈ।
ਆਪਾਂ ਵੀ ਜੋ ਬਾਈ ਖਰੀਦਦਾਰੀ ਕਰੂਗਾ ਆਪੇ ਤਾਂ ਆਪਾਂ ਚੌਵੀ ਪੱਚੀ ਕਿਲੋ ਦੀ ਓਟ ਤੇ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਇਹ ਲੈਂਦੀ ਹੈ ਬਾਈ?
ਇਹ ਲੈ ਜਾਊਗਾ ਬਾਈ ਦਸ ਬਾਰਾਂ ਦਿਨ।
ਦਸ ਬਾਰਾਂ ਦਿਨਾਂ ਦੀ ਕੱਚੀ ਹੈ।
ਹਾਂਜੀ ਬਾਈ ਜੀ।
ਲਓ ਵੀ ਮਿੱਤਰੋ, ਦੂਜੇ ਸੂਏ ਹੀ ਇਹ ਵੈੜ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਚੰਗੀ ਵੇਲ ਆ, ਕੱਦ ਕਾਠ ਬਹੁਤ ਆ ਤੇ ਰਾਜੀ ਪਲੀ ਵੀ ਠੀਕ ਆ। ਸੋਹਣਾ ਥਣ ਤੇ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ। ਗੁਲਾਬੀ ਰੰਗ ਦਾ ਕਰਮ ਵਾਲੀ ਨੇ ਹਵਾਨਾ ਇਹਨੇ ਤਿਆਰ ਕਰਨਾ। ਅੱਠ ਦਸ ਦਿਨ ਇਹਨੇ ਵੀ ਲੈ ਜਾਣੇ ਆ। ਤੇ ਮਿਲਕ ਵੇਨ ਇਹਦੀ ਬਹੁਤ ਚੰਗੀ ਆ, ਮੋਟੀ ਲਾਸ ਵਰਗੀ ਆ, ਤੁਸੀਂ ਦੇਖ ਸਕਦੇ ਹੋ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਇਹਦੀ ਵੀ ਦਿਖਾਈ ਦਿੰਦੀਆਂ। ਸੋਹਣਾ ਮੁੱਠੀ ਦੀ ਚੁਆਈ ਵਾਲਾ ਥਣ। ਲਓ ਵੀ ਮਿੱਤਰੋ, ਹਵਾਨਾ ਇਹਦੀ ਵੀ ਥੋੜੀ ਜਿਹੀ ਭਲੂਣ ਆ ਇੱਕ ਪਾਸੇ, ਡਰ ਵਾਲੀ ਕੋਈ ਗੱਲ ਨਹੀਂ। ਤੇ ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ ਤੇ ਸੀਲ ਸਲੱਗ ਕਰਮ ਵਾਲੀ ਚੰਗੀ ਆ, ਢਿੱਲ ਠੀਕ ਆ, ਦੇਖ ਸਕਦੇ ਹੋ ਤੁਸੀਂ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਦੇ। ਲਓ ਵੀ ਮਿੱਤਰੋ, ਥਣਾਂ ਦਾ ਸਾਈਜ਼ ਗੈਪ ਬਿਲਕੁਲ ਸੇਮ ਆ ਤੇ ਮਿਲਕ ਵੇਨ ਕਰਮ ਵਾਲੀ ਦੇ ਇਹਦੇ ਵੀ ਇੱਧਰਲੇ ਪਾਸੇ ਵੀ ਚੰਗੀ। ਬਾਕੀ ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਆ ਇੱਕ ਪਾਸੇ ਦੋਸਤੋ ਜਿਹੜੀ ਬਾਈ ਕਹਿੰਦਾ ਵੀ ਭਲੂਣ ਆ, ਤੇ ਇਹਦੀ ਸਾਫ਼ ਸੁਥਰੀ ਵੀਡੀਓ ਇਹਨਾਂ ਦੇ ਕੋਲੇ ਪਈ ਹੈ, ਜਦੋਂ ਇਹਨਾਂ ਨੇ ਲਿਆਂਦੀ ਸੀ ਖਰੀਦ ਕੇ। ਉਹ ਕੋਈ ਆ ਕੇ ਕੋਈ ਵੀ ਵੀਰ ਵੇਖ ਸਕਦਾ ਵੀ ਇਹਦਾ ਸਬੂਤ ਆ ਦੋਸਤੋ ਇਹ ਵੀ ਭਲੂਣ ਥੋੜੀ ਜਿਹੀ ਹੈ, ਇਹ ਕੋਈ ਡਰ ਵਾਲੀ ਗੱਲ ਨਹੀਂ ਗੀ। ਪੱਧਰਾ ਹਵਾਨਾ ਬਿਲਕੁਲ। ਤੋਰਾ ਦੁਬਾਰਾ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਕੱਦ ਕਾਠ ਇਹਦਾ ਵੀ ਦੋਸਤੋ ਬਹੁਤ ਚੰਗਾ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਆਪਾਂ?
ਇਹਦਾ ਬਾਈ ਸਤੱਤਰ ਹਜ਼ਾਰ ਰੁਪਇਆ ਅੱਜ ਦਾ ਰੇਟ ਹੈ ਜੀ।
ਸਤੱਤਰ ਹਜ਼ਾਰ ਅੱਜ ਦਾ ਰੇਟ ਆ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਹੋ ਜਾਊਗਾ ਵਿੱਚ ਜੀ।
ਠੀਕ ਹੈ ਜੀ। ਲਓ ਵੀ ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਵੈੜ ਐਚ ਐਫ ਕ੍ਰਾਸ। ਬਾਰੇ ਦੱਸਿਓ ਵੈੜ ਬਾਰੇ।
ਇਹ ਤੀਜਾ ਸੂਆ ਸੂੰਦੀ ਹੈ ਜੀ, ਵੀਹ ਦਿਨ ਬਾਕੀ ਹੈ ਬਾਈ ਜੀ ਇਹਦੇ।
ਇਹ ਕੱਚੀ ਆ ਹਜੇ?
ਹਾਂਜੀ, ਕੱਚੀ ਹੈ ਜੀ।
ਠੀਕ ਹੈ, ਤੀਜਾ ਸੂਆ ਤੇ ਕੀ ਮਿਲਕ ਰਿਕਾਰਡ ਆ ਬਾਈ, ਦੁੱਧ ਰਿਕਾਰਡ ਕੀ ਇਹਦਾ?
ਵੀਹ ਬਾਈ ਲੀਟਰ ਦਾ ਜੀ।
ਵੀਹ ਬਾਈ ਲੀਟਰ ਦਾ। ਲਓ
ਹਾਂਜੀ, ਫਾਰਮ ਦੇ ਵਿੱਚੋਂ ਬਾਈ ਇਹ ਲਈ ਹੋਈ ਹੈ, ਵੀਡੀਓ ਪਈ ਆਪਣੇ ਕੋਲੇ।
ਲਓ ਵੀ ਮਿੱਤਰੋ, ਫਾਰਮ ਚੋਂ ਹੀ ਇਹ ਆਈ ਆ ਵੈੜ, ਦੇਖ ਸਕਦੇ ਹੋ ਤੁਸੀਂ। ਇਹ ਥਣ ਹਵਾਨਾ ਇਹਦਾ ਵੀ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਦੋਨਾਂ ਪਾਸਿਆਂ ਤੋਂ। ਮਿਲਕ ਵੇਨ ਵੀ ਚੰਗੀ ਆ ਤੇ ਥਣ ਵੀ ਸੇਮ ਆ ਦੋਸਤੋ। ਪੁਸ਼ਪਾ।
ਢਿੱਲ ਚੰਗੀ ਪਈ ਆ, ਵੀਹਾਂ ਦਿਨਾਂ 'ਚ ਨੇ ਕੁਛ ਦਾ ਕੁਛ ਬਣਾ ਜਾਣਾ। ਸੀਲ ਸਲਾਗੇ ਵੀ ਕਰਮ ਵਾਲੀ ਬਹੁਤ ਆ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਹਵਾਨਾ ਸਾਫ਼ ਆ, ਬਿਲਕੁਲ ਪੱਧਰਾ ਤੇ ਥਣ ਸੋਹਣਾ ਲੱਗਿਆ। ਨਾੜਾਂ ਹਵਾਨੇ ਤੇ ਇਹਦੇ ਵੀ ਚੰਗੀਆਂ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ, ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ। ਬਾਕੀ ਦੋਸਤੋ ਹਵਾਨੇ ਦੀ ਤੁਹਾਨੂੰ ਜੱਜਮੈਂਟ ਤੁਰਦਿਆਂ ਤੋਂ ਆ ਜਾਣੀ। ਲਓ ਵੀ ਸੱਜਣੋ, ਭਾਅ ਬਾਈ ਦੇ ਬਿਲਕੁਲ ਜਾਇਜ਼ ਆ ਦੋਸਤੋ, ਕੋਈ ਡਰਨ ਵਾਲੀ ਗੱਲ ਨਹੀਂ। ਕੱਦ ਕਾਠ ਇਹਦਾ ਵੀ ਠੀਕ ਆ ਦੋਸਤੋ। ਤੇ ਮੁੱਲ ਫਾਂ ਆਪਾਂ ਇਹਦਾ ਵੀ ਤੁਹਾਨੂੰ ਪੁੱਛ ਕੇ ਬਾਈ ਤੋਂ ਦੱਸ ਦਿੰਨੇ ਆ। ਹਾਂਜੀ ਬਾਈ ਜੀ, ਕੀ ਮੁੱਲ ਆ ਇਹਦਾ ਬਾਈ?
ਇਹਦਾ ਰੇਟ ਬਈ ਚੌਂਹਠ ਹਜ਼ਾਰ ਰੁਪਈਆ।
ਚੌਂਹਠ ਹਜ਼ਾਰ ਚੋਂ ਮਾਨਤਨ ਹੋ ਜੂ ਬਾਈ?
ਹਾਂ, ਮਾਨਤਾਨ ਹੋ
ਲਓ ਵੀ ਚੌਂਹਠ ਹਜ਼ਾਰ ਇਹਦਾ ਮੁੱਲ ਆ। ਤੇ ਚੌਥੇ ਨੰਬਰ ਵਾਲੀ ਵੈੜ ਬਾਰੇ ਦੱਸਿਓ ਬਾਈ ਜੀ, ਬਾਰੇ ਦੱਸਿਓ ਜੀ, ਕਿੰਨਵਾਂ ਸੂਆ ਜੀ?
ਬਈ ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ।
ਹੋ ਗਏ ਜੀ ਦਸ ਬਾਰਾਂ ਦਿਨ ਸੂਈ ਨੂੰ ਇਹਨੂੰ।
ਦਸ ਬਾਰਾਂ ਦਿਨ ਸੂਈ ਨੂੰ ਹੋ ਗਏ ਤੇ ਬੱਚਾ ਡੈੱਡ ਹੋ ਗਿਆ ਇਹਦਾ।
ਹਾਂਜੀ, ਬੱਚਾ ਡੈੱਡ ਹੋ ਗਿਆ ਜੀ।
ਠੀਕ ਹੈ, ਵੀਡੀਓ ਤਾਂ ਪਈ ਹੋਣੀ ਤੁਹਾਡੇ ਕੋਲੇ?
ਹਾਂਜੀ, ਵੀਡੀਓ ਹੈਗੀ ਹੈ ਜੀ।
ਠੀਕ ਹੈ ਜੀ। ਤੇ ਇਹਦਾ ਮਿਲਕ ਰਿਕਾਰਡ ਬਾਈ ਕੀ ਆ?
ਹਾਂਜੀ। ਇਹਦੇ ਜਿਹੜਾ ਦੁੱਧ ਬਈ ਇਸ ਟਾਈਮ ਤੇਰਾਂ ਚੌਦਾਂ ਕਿਲੋ ਹੈਗਾ ਜੀ।
ਤਿਆਰ?
ਹਾਂਜੀ।
ਠੀਕ ਹੈ ਜੀ।
ਉਹ ਵੀ ਵੀਰ ਚੋ ਸਕਦਾ ਜੀ।
ਤੇ ਦੂਜਾ ਸੂਆ ਇਹ ਵੀ?
ਦੂਜਾ ਸੂਆ ਬਈ ਇਹ ਦੂਜਾ
ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ। ਇਹ ਵੀ ਦੂਜਾ ਸੂਆ ਤੇ ਸੀਲ ਸਲਾਗਾ ਸਾਫ ਸੁਥਰੀ ਆ ਦੋਸਤੋ ਵੈੜ। ਲਓ ਵੀ ਮਿੱਤਰੋ, ਸਾਫ ਸੁਥਰੇ ਹਵਾਨੇ ਚ ਆ ਇਹ ਵੀ, ਸੋਹਣਾ ਹਵਾਨਾ ਹੈ, ਸੋਹਣਾ ਥਣ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਵੀ ਬਹੁਤ ਸਾਫ ਸੁਥਰੀ ਆ ਤੇ ਮੁੱਠੀ ਦੀ ਚੁਆਈ ਵਾਲਾ ਥਣ। ਲਓ ਵੀ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਆ ਜਾਣੀ ਚਾਹੀਦੀ ਆ। ਮਿਲਕ ਵੇਨ ਦੋਸਤੋ ਲਾਸ ਵਰਗੀ ਮੋਟੀ ਆ ਕਰਮ ਵਾਲੀ, ਬਹੁਤ ਸ਼ਾਨਦਾਰ ਥਣ ਲੱਗਿਆ ਤੇ ਗੁਲਾਬੀ ਰੰਗ ਦਾ ਹਵਾਨਾ ਦੋਸਤੋ ਇਹਨੇ ਤਿਆਰ ਕੀਤਾ। ਇਹਦਾ ਬੱਚਾ ਮਰਿਆ ਹੋਇਆ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦਾ। ਲਓ ਵੀ ਥੋੜੀ ਜਿਹੀ ਕਾਹਲ ਕਰਦੀ ਹੈ ਦੋਸਤੋ, ਕਿਉਂਕਿ ਪੱਠਿਆਂ ਦਾ ਟਾਈਮ ਹੋਇਆ ਪਿਆ। ਚਲੋ, ਰੀੜ੍ਹ ਦੀ ਹੱਡੀ ਇਹਦੀ ਵੀ ਸਿੱਧੀ ਆ, ਸੋਹਣਾ ਰੰਗ ਆ ਦੋਸਤੋ ਤੇ ਸਾਫ ਸੁਥਰਾ ਹਵਾਨਾ। ਬੰਦ ਜੀ ਬਾਈ ਜੀ, ਇਸ ਵੈੜ ਦਾ ਮੁੱਲ ਕੀ ਰੱਖਿਆ ਫਿਰ ਆਪਾਂ?
ਸੂਆ। ਬਾਹਰ ਹੀ। ਹਾਂਜੀ, ਇਹਦਾ ਬੈੜ ਦਾ ਰੇਟ ਹੈ ਜੀ ਸਤਵੰਜਾ ਹਜ਼ਾਰ ਰੁਪਈਆ।
ਸਤਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂਗਾ?
ਹਾਂਜੀ, ਮਾਨ ਤਾਨ ਫੁੱਲ ਕਰਦੇ ਹਾਂ ਜੀ।
ਲਓ ਵੀ ਮਿੱਤਰੋ, ਇੱਕ ਹੋਰ ਵੈੜ ਖੜੀ ਹੈ, ਇਹਦੇ ਬਾਰੇ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂਜੀ, ਆਹ ਕ੍ਰਾਸ ਵੈੜ ਆ ਜਿਹੜੀ, ਇਹਦੇ ਬਾਰੇ ਦੱਸਿਓ ਜੀ।
ਇਹ ਜਰਸੀ ਕ੍ਰੋਸ ਆ ਬਾਈ ਜੀ।
ਠੀਕ ਹੈ ਜੀ।
ਦੂਜਾ ਸੂਆ ਸੂਣਾ, ਲੈ ਜੂਗੇ ਪੰਜ ਛੇ ਦਿਨ।
ਠੀਕ ਹੈ ਜੀ।
ਤੇ ਦੁੱਧ ਦਾ ਰਿਕਾਰਡ ਕੀ ਰਹੂਗਾ ਇਹਦਾ?
ਭਾਈ ਪੰਦਰਾਂ ਸੋਲਾਂ ਕਿਲੋ ਖੁੱਲਾ ਵੈਟ ਦੇ ਦਊ ਦੁੱਧ, ਵੀਹ ਕਿਲੋ ਕਹਿ ਦੇ, ਅਠਾਰਾਂ ਕਹਿ ਦੇ, ਉਹ ਗੱਲ ਗਲਤ ਹੈ ਜੀ।
ਲਓ ਵੀ ਮਿੱਤਰੋ, ਸਾਫ ਆ, ਬਹੁਤ ਸੋਹਣਾ ਥਣ ਲੱਗਿਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਤੇ ਸੀਲ ਸਲੱਗ ਕਰਮ ਵਾਲੀ ਬਹੁਤ ਆ। ਜੇ ਜਵਾਕਾਂ ਵਾਲੇ ਘਰੇ ਇਹੋ ਜਿਹਾ ਪਸ਼ੂ ਹੋਵੇ ਤਾਂ ਉਹਦਾ ਖਤਰਾ ਨਹੀਂ ਹੁੰਦਾ ਕੋਈ। ਘਰੇ ਦੁੱਧ ਪੀਣ ਨੂੰ ਬਹੁਤ ਚੰਗੀ ਆ ਵੈੜ। ਦਰਮਿਆਨਾ ਕੱਦ ਕਾਠ ਆ ਦੋਸਤੋ, ਥਣ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹੋ ਤੁਸੀਂ। ਦੋਵਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਮਿਲਕ ਵੇਨ ਦੋਨਾਂ ਪਾਸਿਆਂ ਤੋਂ ਠੀਕ ਆ। ਤੇ ਕ੍ਰੋਸ ਅੰਗ ਚ ਪੈਂਦੀ ਆ ਦੋਸਤੋ ਇਹ, ਜਰਸੀ ਕ੍ਰੋਸ ਆ ਬਾਈ ਕਹਿੰਦਾ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਦਰਮਿਆਨਾ ਕੱਦ ਕਾਠ ਆ, ਰਾਜੀ ਪਲੀ ਚੰਗੀ। ਲਓ ਜੀ ਮਿੱਤਰੋ, ਹਵਾਨਾ ਬਹੁਤ ਚੰਗਾ ਬਣਾਉਂਦੀ ਆਉਂਦੀ ਹੈ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਚਾਹੀਦੀ ਆ। ਬਹੁਤ ਸਾਫ ਸੁਥਰਾ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਇੱਥੇ ਕਰ ਤੇ ਇਹਦਾ ਬਾਈ ਆਪਾਂ ਕੀ ਮੁੱਲ ਕਰਾਂਗੇ?
ਵੀ ਇਹ ਜਾਇਜ਼ ਹੀ ਆਪਾਂ ਅਠਵੰਜਾ ਹਜ਼ਾਰ ਰੁਪਈਆ ਮੰਗਦੇ ਆ।
ਅਠਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਫੁੱਲ ਕਰ ਦਿਆਂਗੇ ਜੀ।
ਠੀਕ ਆ। ਇਸ ਤੋਂ ਅੱਗੇ ਬਾਈ ਇੱਕ ਐਚ ਐਫ ਵੈੜ ਆ, ਇਹਦੇ ਬਾਰੇ ਦੱਸਿਓ ਜੀ ਬਾਈ। ਹਾਂਜੀ ਬਾਈ ਜੀ, ਇਸ ਵੈੜ ਬਾਰੇ ਦੱਸਿਓ ਜੀ।
ਦੂਜਾ ਸੂਆ ਸੂੰਦੀ ਹੈ ਬਾਈ ਜੀ ਇਹ, ਲੈ ਜੂਗੇ ਪੰਜ ਸੱਤ ਦਿਨ।
ਠੀਕ ਹੈ। ਤੇ ਮਿਲਕ ਰਿਕਾਰਡ ਬਾਈ?
ਮਿਲਕ ਰਿਕਾਰਡ ਬਾਈ ਸਤਾਰਾਂ ਅਠਾਰਾਂ ਕਿਲੋ ਦਾ ਜੀ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੇਊਗੀ ਜੀ, ਲੈ ਜੂਗੀ ਬਾਈ।
ਠੀਕ ਆ, ਹਫਤਾ ਲੈ ਜੂਗੀ ਜਾਣੀ। ਲਓ ਵੀ ਮਿੱਤਰੋ, ਸੋਹਣਾ ਮੂੰਹ ਮੱਥਾ ਦਿਖਾ ਦਿੰਨੇ ਆ ਤੁਹਾਨੂੰ ਮੂੰਹ ਨੂੰ। ਤੇ ਕ੍ਰੋਸ ਅੰਗ ਚ ਪੈਂਦੀ ਆ, ਥਣ ਬਹੁਤ ਚੰਗਾ ਲੱਗਿਆ। ਲਓ ਵੀ ਮਿੱਤਰੋ, ਬਹੁਤ ਸ਼ਾਨਦਾਰ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਮੋਟਾ ਮੋਟਾ ਥਣ ਲੱਗਿਆ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਦਿਖਾਈ ਦੇ ਰਹੀਆਂ। ਤੇ ਇਧਰ ਮਿਲਕ ਵੇਨਾਂ ਦੀ ਨਜ਼ਰ ਮਾਰ ਲਓ, ਸੋਹਣਾ ਪਿੱਠ ਪੁੜਾ ਤੇ ਸਾਫ ਸੁਥਰਾ ਤੇ ਪੱਧਰਾ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਥਣ ਹਵਾਨਾ। ਦੂਜੇ ਪਾਸੇ ਵੀ ਤੁਹਾਨੂੰ ਥਣ ਦਿਖਾ ਦਿੰਨੇ। ਲਓ ਵੀ ਸੱਜਣੋ, ਸੀਲ ਸਲੱਗ ਬਹੁਤ ਆ ਤੇ ਸੋਹਣਾ ਥਣ ਆ। ਅਗਲੇ ਤੋਂ ਅਗਲੇ ਥਣ ਦੀ ਵਿੱਥ ਬਹੁਤ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਵੀ ਚੰਗੀ ਆ। ਮਿਲਕ ਵੇਨ ਵੀ ਠੀਕ ਆ ਤੇ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦੇ। ਲਓ ਵੀ ਮਿੱਤਰੋ, ਹਫਤਾ ਸੂਣ ਚ ਇਹਦੇ ਪਿਆ। ਬਾਈ ਦੇ ਰੇਟ ਜਾਇਜ਼ ਆ, ਆ ਕੇ ਤੁਸੀਂ ਪਸ਼ੂ ਬਾਈ ਦੇ ਦੇਖੋਗੇ ਤਾਂ ਤੁਹਾਡੇ ਪਸੰਦ ਆਉਣਗੇ। ਮੋੜ ਲਓ ਬਾਈ। ਚੰਗਾ ਕੱਦ ਕਾਠ ਆ ਦੋਸਤੋ ਤੇ ਸਾਫ ਸੁਥਰੀ ਬਹੁਤ ਆ ਵੈੜ, ਸੋਹਣਾ ਥਣ ਲੱਗਿਆ, ਬਾ ਕਮਾਲ। ਤੇ ਬਾਈ ਜੀ ਇਹਦਾ ਕੀ ਮੁੱਲ ਰੱਖਾਂਗੇ ਆਪਾਂ?
ਇਹਦਾ ਬਾਈ ਰੇਟ ਬਾਹਠ ਹਜ਼ਾਰ ਰੁਪਈਆ ਜੀ।
ਬਾਹਠ ਹਜ਼ਾਰ। ਬਾਈ ਜੀ ਲੋਕੇਸ਼ਨ ਦੱਸ ਦਿਓ ਥੋੜੀ ਜੀ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਆਪਾਂ ਘੱਟ ਆਉਣੇ ਆ ਤੇ ਬਾਈ ਜਿਹੜਾ ਵੀ ਕੋਈ ਆਵੇ ਉਹਨੂੰ ਦਿੱਕਤ ਨਾ ਆਵੇ।
ਬਾਈ ਜੀ ਪਿੰਡ ਹੈਗਾ ਵੜਿੰਗ ਖੇੜਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ ਜੀ। ਹਾਂਜੀ,
ਡੱਬਵਾਲੀ ਜਮਾ ਨੇੜੇ ਰਹਿ ਜਾਂਦਾ, ਅੱਠ ਦਸ ਕਿਲੋਮੀਟਰ ਤੇ ਹੈ ਜੀ, ਪੰਜਾਬ ਦਾ ਜੀ।
ਤੇ ਹੈ ਪੰਜਾਬ 'ਚ।
ਠੀਕ ਹੈ। ਲਓ ਵੀ ਮਿੱਤਰੋ, ਛੇ ਜਾਨਵਰ ਆ ਬਾਈ ਕੋਲੇ, ਭਾਅ ਬਹੁਤ ਠੀਕ ਕੀਤੇ ਆ ਬਾਈ ਨੇ। ਛੀਆਂ ਦੇ ਵਿੱਚੋਂ ਕੋਈ ਵੀ ਪਸ਼ੂ ਜਾਂ ਛੀਏ ਜਾਨਵਰ ਤੁਹਾਡੇ ਪਸੰਦ ਆਉਂਦੇ ਆ ਤਾਂ ਬਾਈ ਨੂੰ ਫੋਨ ਕਰ ਲਿਓ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜਲਦੀ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਲਓ ਵੀ ਮਿੱਤਰੋ, ਆ ਕੇ ਤੁਸੀਂ ਕੋਈ ਵੀ ਪਸ਼ੂ ਦੇਖੋਗੇ ਤਾਂ ਤੁਹਾਡੇ ਪਸੰਦ ਆਉਣਗੇ, ਤੇ ਬਹੁਤ ਵਧੀਆ ਸਾਫ ਸੁਥਰਾ ਬਾਈ ਦਾ ਨਵਾਂ ਨਵਾਂ ਵਪਾਰ ਦਾ ਕੰਮ ਆ। ਤੇ ਜਲਦੀ ਮਿਲਦੇ ਹਾਂ ਦੋਸਤੋ, ਬਹੁਤ ਬਹੁਤ ਧੰਨਵਾਦ।